ਸਵੇਰ ਦੀ ਰੋਸ਼ਨੀ ਖਿੜ ਰਹੀ ਸੀ। ਜਿੰਦ ਕੌਰ ਆਪਣਾ ਨਿਤਨੇਮ ਮੁਕਾ ਕੇ ਸਕੂਲ ਲਈ ਤਿਆਰ ਹੋ ਰਹੀ ਸੀ। ਉਹ ਸਧਾਰਨ ਕੁੜੀ ਲੱਗਦੀ ਸੀ, ਪਰ ਅਸਲ ਵਿੱਚ ਉਹ ਵੱਖਰੀ ਸੀ। ਜਿੰਦ ਨਾਮ ਜਪਣ ਵਾਲੀ ਸੀ। ਉਸ ਦੇ ਮਨ ਵਿੱਚ ਗੁਰੂ ਦੇ ਬਚਨਾਂ ਦੀ ਰੋਸ਼ਨੀ ਸੀ। ਉਸ ਨੂੰ ਮਹਿਸੂਸ ਹੁੰਦਾ ਸੀ ਕਿ ਉਸ ਦੇ ਅੰਦਰ ਕੋਈ ਅਲੌਕਿਕ ਤਾਕਤ ਹੈ। ਨਵੇਂ ਸਕੂਲ ਦੇ ਪਹਿਲੇ ਦਿਨ ਜਿੰਦ ਨੇ ਖੁਸ਼ੀ ਨਾਲ ਮੰਗਲਾਚਰਨ ਗਾਇਆ। ਸੁਨਤੇ ਪੁਨੀਤ ਕਹਤੇ ਪਵਿੱਤ, ਸਤਿਗੁਰੂ ਰਹੈ ਭਰਪੂਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਂ ਨੇ ਹੌਲੀ ਜਿਹੀ ਮੁਸਕਰਾ ਕੇ ਕਿਹਾ, "ਗੁਰੂ ਪੂਰੇ ਮੇਰੀ ਰਾਖ ਲਾਈ, ਗੁਰੂ ਹਮੇਸ਼ਾ ਤੇਰੀ ਰੱਖਿਆ ਕਰਨਗੇ।" ਜਿੰਦ ਨੇ ਆਤਮ ਵਿਸ਼ਵਾਸ ਨਾਲ ਉੱਤਰ ਦਿੱਤਾ, "ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਧੀ ਹਾਂ, ਮੈਨੂੰ ਕਿਸੇ ਦਾ ਡਰ ਨਹੀਂ।" ਸਕੂਲ ਵਿੱਚ ਕਈ ਵਿਦਿਆਰਥੀ ਉਸ ਦੀ ਦਸਤਾਰ ਵੇਖ ਕੇ ਹੈਰਾਨ ਰਹੇ। ਕੁਝ ਉਸ ਦਾ ਮਖੌਲ ਵੀ ਕਰਨ ਲੱਗ ਪਏ। ਤਿੰਨ ਕੁੜੀਆਂ ਨੇ ਉਸ ਦਾ ਰਾਹ ਰੋਕ ਲਿਆ। "ਵੇਖੋ, ਅਜੀਬ ਕੁੜੀ, ਇਹ ਸਿਰ ਤੇ ਕੀ ਬੰਨ੍ਹਿਆ ਹੈ? ਕੋਈ ਤੌਲੀਆ ਤਾਂ ਨਹੀਂ?" ਉਹਨਾਂ ਨੇ ਉਸ ਦੀ ਦਸਤਾਰ ਨੂੰ ਛੇੜਨ ਦੀ ਕੋਸ਼ਿਸ਼ ਕੀਤੀ। ਜਿੰਦ ਦਾ ਦਿਲ ਭਾਰਾ ਹੋ ਗਿਆ। ਉਸ ਨੂੰ ਰੋਣਾ ਆਇਆ, ਪਰ ਉਸ ਨੂੰ ਮਾਂ ਦੀ ਗੱਲ ਯਾਦ ਆਈ। ਉਹ ਅੱਖਾਂ ਬੰਦ ਕਰਦੀ ਹੈ ਤੇ ਅਰਦਾਸ ਕਰਦੀ ਹੈ, "ਹੇ ਵਾਹਿਗੁਰੂ, ਮੈਨੂੰ ਉਹ ਥਾਂ ਵਿਖਾਓ ਜਿੱਥੋਂ ਮੈਨੂੰ ਹਿੰਮਤ ਮਿਲੇ।"